ਇੱਕ ਵਾਰ ਦਿਲਜੀਤ ਦੋਸਾਂਝ ਦਾ ਬਾਪੂ ਜਿਹੜਾ ਬਿਮਾਰ ਹੋ ਗਿਆ। ਦਿਲਜੀਤ ਦੋਸਾਂਝ Lovely Professional University ਦੇ ਵਿੱਚ ਜਿਹੜਾ ਸ਼ੋਅ ਕਰ ਰਿਹਾ ਸੀ। ਜਦੋਂ ਹੀ ਦਿਲਜੀਤ ਦੋਸਾਂਝ ਨੂੰ ਇਹ ਗੱਲ ਪਤਾ ਲੱਗਦੀ ਹੈ ਵੀ ਉਸਦਾ ਬਾਪੂ ਜਿਹੜਾ ਬਿਮਾਰ ਹੋ ਗਿਆ ਕਾਫੀ, ਤਾਂ ਸ਼ੋਅ ਛੱਡ ਕੇ ਦਿਲਜੀਤ ਦੋਸਾਂਝ ਆਪਣੇ ਪਿੰਡ ਵਿੱਚ ਆਉਂਦਾ ਹੈ। ਇਹ ਦਿਲਜੀਤ ਦੋਸਾਂਝ ਦਾ ਪਿੰਡ ਹੈ। ਇੱਥੋਂ ਦੇ ਜਿਹੜੇ ਲੋਕ ਤਕਰੀਬਨ 70 ਤੋਂ 80% ਜਿਹੜੇ ਬਾਹਰ ਗਏ ਹੋਏ ਆ। ਆਹ ਬਜ਼ੁਰਗਾਂ ਦੇ ਘਰਾਂ ਵਿੱਚੋਂ ਇੱਕ ਵਾਰ ਕੋਈ ਵਿਅਕਤੀ ਬਿਮਾਰ ਹੋ ਗਿਆ ਤੇ ਜਦੋਂ ਇਹ DMC ਲੁਧਿਆਣੇ ਉਸ ਨੂੰ ਭਰਤੀ ਕਰਾਉਣ ਗਏ ਤਾਂ ਜਿਹੜਾ ਬੈੱਡ ਤੱਕ ਵੀ ਨਹੀਂ ਮਿਲਿਆ। ਪਰ ਦੋਸਤੋ, ਜਦੋਂ ਦਿਲਜੀਤ ਦੋਸਾਂਝ ਦਾ ਨਾਮ ਲਿਆ ਤਾਂ ਪਹਿਲ ਦੇ ਆਧਾਰ ਤੇ ਜਿਹੜਾ ਕੰਮ ਹੋਇਆ। ਜਲੰਧਰ ਦੇ ਫਗਵਾੜੇ ਤੋਂ ਤਕਰੀਬਨ 8-9 ਕਿਲੋਮੀਟਰ ਦੂਰ ਪਿੰਡ ਪੈਂਦਾ ਜੀ ਦੋਸਾਂਝ ਕਲਾਂ, ਜਿੱਥੇ ਦਿਲਜੀਤ ਨੇ ਜਨਮ ਲਿਆ ਸੀ। ਇਸ ਪਿੰਡ ਦੇ ਵਿੱਚ ਹੀ ਦਿਲਜੀਤ ਨੇ ਜਿਹੜੀ ਆਪਣੀ ਪੜ੍ਹਾਈ ਸ਼ੁਰੂ ਕੀਤੀ ਸੀ। ਆਹ ਜਿਹੜੀਆਂ ਤੁਸੀਂ ਗਲੀਆਂ ਵੇਖ ਰਹੇ ਹੋ, ਇਹ ਦਿਲਜੀਤ ਦੋਸਾਂਝ ਦੇ ਪਿੰਡ ਦੀਆਂ ਨੇ। ਅੱਛਾ ਬਾਪੂ ਜੀ, ਆਪਾਂ ਦੋਸਾਂਝ ਪਿੰਡ ਦੇ ਵਿੱਚ ਖੜੇ ਆ, ਹੈ ਨਾ?
ਹਾਂਜੀ ਹਾਂਜੀ।
ਤੇ ਦਿਲਜੀਤ ਦੋਸਾਂਝ ਨੂੰ ਤੁਸੀਂ ਜਾਣਦੇ ਹੋਣੇ ਨਾ, ਓਬਵੀਅਸਲੀ ਵੀ ਤੁਸੀਂ ਪਿੰਡ ਦੇ ਜਾਣਦੇ ਹੋਵੋਗੇ। ਤਾਂ ਆਪਣਾ ਰਿਸ਼ਤਾ ਕੀ ਹੈ ਦਿਲਜੀਤ ਦੋਸਾਂਝ ਨਾਲ?
ਹਾਂਜੀ ਹਾਂਜੀ। ਮੇਰੇ ਤਾਈ ਜੀ ਦਾ ਬੇਟਾ ਆ। ਹਾਂਜੀ, ਸਾਡੇ ਨਹੀਂ, ਰਿਲੇਸ਼ਨ ਆ ਸਾਡੇ ਆਪਸ ਵਿੱਚ ਹੀ।
ਸਕੇ ਤਾਏ ਜੀ ਦਾ? ਅੱਛਾ, ਰਿਲੇਸ਼ਨ ਹੈ ਵੈਸੇ।
ਹਾਂਜੀ, ਬਾਬਿਆਂ ਦੇ ਵਿੱਚੋਂ ਇਦਾਂ। ਹਾਂਜੀ ਹਾਂਜੀ ਹਾਂਜੀ।
ਅੱਛਾ, ਤੇ ਆ ਵੈਸੇ ਮੁਹੱਲਾ ਕਿਹੜਾ ਵੱਜਦਾ ਜੀ? ਪਿੰਡ ਦਾ ਕਾਫੀ ਵੱਡਾ ਇਹ।
ਇਹ ਇਹ ਪੱਤੀ ਦੌਲੇ ਕੀ ਦਾ ਆ ਸਾਡੇ ਪਾਸੇ, ਤਾਂ ਉੱਦਾਂ ਇਹਨੂੰ ਮੰਢਾਲੀ ਦਾ ਦਰਵਾਜ਼ਾ ਬੋਲਦੇ ਆ। ਹਾਂਜੀ ਹਾਂਜੀ, ਇਹਨੂੰ ਮੰਢਾਲੀ ਦਾ ਦਰਵਾਜ਼ਾ ਬੋਲਦੇ ਆ।
ਅੱਛਾ, ਮੰਡਾਲੀ ਦਾ ਦਰਵਾਜ਼ਾ।
ਇਹਦੀ ਹੁਣੇ ਆ ਦੇਖੋ ਰਿਪੇਅਰ ਪੂਰ ਕਰਾ ਕੇ, ਲੈਂਟਰ ਪਾ ਕੇ ਤਾਂ ਬਹੁਤ ਵਧੀਆ ਕੀਤਾ। ਇਹ ਦਿਲਜੀਤ ਦੋਸਾਂਝ ਦੇ ਚਾਚਾ ਜੀ ਤੇ ਡੈਡੀ ਜੀ ਨੇ ਕਿਹਾ ਸੀ ਕਿ ਅਸੀਂ ਸਲੇਟਾਂ ਨਹੀਂ ਪਾਉਣੀਆਂ, ਇਹਦੇ ਉੱਤੇ ਲੈਂਟਰ ਪਾ ਕੇ ਤਾਂ ਵਧੀਆ ਕਰਕੇ ਬਣਾਉਣਾ ਆ।
ਅੱਛਾ ਜੀ।
ਪਰ ਉਹ ਤਾਂ ਚਲੋ ਚਾਚਾ ਜੀ ਤਾਂ ਉਹਨਾਂ ਦੀ ਡੈਥ ਹੋ ਗਈ ਆ, ਪਰ ਉਹ ਤੋਂ ਬਾਅਦ ਜੋ ਉਹਨੇ ਤਾਂ ਸਾਨੂੰ ਕਿਹਾ ਸੀ, ਅਸੀਂ ਉਹਨਾਂ ਦੇ ਹਿਸਾਬ ਨਾਲ ਦੇਖੋ ਬਣਾਇਆ।
ਅੱਛਾ।
ਉੱਪਰਲਾ ਸਾਰਾ ਢਾਹ ਕੇ ਉੱਪਰ ਲਾਇਬ੍ਰੇਰੀ ਆ, ਥੱਲੇ ਦਰਵਾਜ਼ਾ ਬਹਿਣ ਉੱਠਣ ਨੂੰ ਬਹੁਤ ਵਧੀਆ, ਟਾਈਲਾਂ ਲਾ ਕੇ ਤਾਂ ਜਾਲੀਆਂ ਜੂਲੀਆਂ ਲਾ ਕੇ ਬਹੁਤ ਵਧੀਆ ਬਣ ਗਿਆ।
ਅੱਛਾ ਜੀ।
ਹਾਂਜੀ
ਅੱਛਾ, ਘਰ ਦਿਖਾਇਓ ਮਾੜਾ ਜਿਹਾ ਦਿਲਜੀਤ ਦਾ, ਬਾਈ ਦਾ।
ਹਾਂਜੀ। ਘਰ ਉਹਨਾਂ ਦਾ ਆ ਜੀ ਵਾਧਰੇ ਤੋਂ ਸ਼ੁਰੂ ਹੋ ਜਾਂਦਾ ਆ। ਹਾਂਜੀ, ਆ ਇੱਧਰ ਨੂੰ ਤੇ ਇੱਧਰ ਦੂਜੀ ਇਹ ਵੀ ਬੰਦਾ ਬਾਹਰ ਗਏ ਹੋਏ ਆ, ਹੈਗਾ ਉਹਨਾਂ ਦਾ ਪਰਿਵਾਰ ਹੀ ਆ ਇਹ ਵੀ।
ਅੱਛਾ, ਤੇ ਆਹ ਜਿਹੜਾ ਨਾਲ ਵਾਲਾ ਘਰ, ਇਹ ਤਾਂ ਨਹੀਂ ਬਾਈ ਦਾ? ਅੱਛਾ।
ਹਾਂਜੀ ਹਾਂਜੀ ਹਾਂਜੀ, ਉਹਦਾ ਇੱਥੋਂ ਸ਼ੁਰੂ ਹੋ ਜਾਂਦਾ ਆ ਇਹ।
ਅੱਛਾ, ਇੱਥੋਂ ਘਰ ਹੁੰਦਾ ਬਾਈ ਦਾ ਸਟਾਰਟ। ਠੀਕ ਆ।
ਹਾਂਜੀ, ਮਾਸਟਰ ਸ਼ਿੰਗਾਰਾ ਸਿੰਘ ਚਾਚਾ ਜੀ ਆ, ਉਹਦੇ ਇੱਧਰਲੇ ਪਾਸਾ ਉਹਦਾ ਆ ਜਾਂਦਾ। ਆਹ ਸਾਈਡ ਆ ਜਿਹੜੀ ਚੁਆਰੇ ਵਾਲੀ, ਤਾਂ ਇਹ ਤਾਂ ਆਪਣੇ ਦਲਜੀਤ ਸਿੰਘ ਦੋਸਾਂਝ ਜੀ ਉਹਨਾਂ ਦੀ ਆ ਜਾਂਦੀ ਆ ਉਹ।
ਅੱਛਾ ਜੀ। ਅੱਛਾ, ਇਹ ਪੋਸਟਰ ਲੱਗਿਆ ਹੋਇਆ ਨਾ ਵੱਡਾ ਕੋਕਾ ਕੋਲਾ ਦਾ।
ਹਾਂਜੀ ਹਾਂਜੀ ਹਾਂਜੀ, ਉਹਨਾਂ ਦਾ ਗੇਟ ਆ ਜਿਹੜਾ ਫਰੰਟ, ਉਹ ਆ ਦਿਲਜੀਤ ਦੋਸਾਂਝ ਉਹਨਾਂ ਦਾ।
ਅੱਛਾ, ਫਰੰਟ ਇਹ ਹੈ।
ਹਾਂਜੀ, ਫਰੰਟ ਇਹ ਆ ਤੇ ਉਧਰ ਮਾਸਟਰ ਸ਼ਿੰਗਾਰਾ ਸਿੰਘ ਜੀ ਉਹਨਾਂ ਦਾ ਚਾਚੇ ਦਾ ਆ ਉਹਨਾਂ ਦੇ ਦਾ।
ਠੀਕ ਆ।
ਹਾਂਜੀ ਹਾਂਜੀ, ਉਹ ਪਿੱਛੇ ਤਾਂ ਹੀ ਚੱਲ ਜਾਂਦਾ ਆ ਉਧਰ।
ਅੱਛਾ, ਉਹ ਉੱਥੇ ਤੱਕ ਜਾਂਦਾ ਇਹ? ਅੱਛਾ, ਇਹ ਜਿਹੜਾ ਆਪਾਂ ਘਰ ਦੀ ਗੱਲ ਕਰੀ ਵੀ ਇਹ ਸਾਰਾ ਜੱਦੀ ਹੈ?
ਹਾਂਜੀ ਹਾਂਜੀ, ਇਹ ਜੱਦੀ ਆ, ਥੋੜਾ ਜਿਹਾ ਪਿੱਛੋਂ ਮੁੱਲ ਲਿਆ ਹੋਇਆ ਆ।
ਅੱਛਾ।
ਬਾਕੀ ਸਾਰਾ ਜੱਦੀ ਆ। ਹਾਂਜੀ ਹਾਂਜੀ, ਆਹ ਪਾਸਾ ਮੁੱਲ ਲਿਆ ਹੋਇਆ ਹੈ।
ਅੱਛਾ, ਇਹ ਮੁੱਲ ਲਿਆ ਹੋਇਆ ਹੈਗਾ।
ਇੱਦਾਂ ਇਹਨਾਂ ਦੀ ਉਧਰ ਦੀ ਆ ਕੇ ਇੱਧਰ ਬੈਕ ਫੇਰ ਆ ਕੇ ਲੱਗ ਜਾਂਦੀ ਆ ਬੈਕ ਸਾਈਡ ਤੇ।
ਅੱਛਾ। ਅੱਛਾ ਬਾਈ, ਦਿਲਜੀਤ ਕਿੰਨਾ ਕੁ ਟਾਈਮ ਰਿਹਾ ਪਿੰਡ ਦੇ ਵਿੱਚ?
ਹਾਂਜੀ, ਇਸ ਭਾਜੀ ਉਹ 20 ਕੁ ਸਾਲ ਦੀ ਏਜ ਤਾਈਂ ਇੱਥੇ ਰਹੇ ਆ। ਹਾਂਜੀ, 18-20 ਸਾਲ ਦੀ ਏਜ ਤਾਈਂ, ਮਤਲਬ 10ਵੀਂ ਇੱਥੇ ਕਰਕੇ ਗਏ ਆ।
ਅੱਛਾ, 10ਵੀਂ।
ਹਾਂਜੀ, ਉਹ ਤੋਂ ਬਾਅਦ ਉਹਨਾਂ ਦੇ ਮਾਮਾ ਜੀ ਦਵਿੰਦਰ ਸਿੰਘ ਸੋਢੀ ਆ ਜਿਹੜੇ ਬਿਲਗੇ ਤੋਂ, ਉਹ ਲੁਧਿਆਣੇ ਵਾਲੇ ਵੱਜਦੇ ਉੱਦਾਂ ਹੁਣ, ਤੇ ਉਹ ਕੀਰਤਨ ਕਰਦੇ ਸੀ। ਉਹ ਕੀਰਤਨ ਦੇ ਲਈ ਇਹ ਉੱਥੇ ਗਏ ਸੀਗੇ। ਉੱਥੇ ਜਾ ਕੇ ਇਹਨਾਂ ਦਾ ਕੋਈ ਇਦਾਂ ਹੋ ਗਿਆ ਕਿ ਮੈਂ ਸਿੰਗਿੰਗ 'ਚ ਪੈਣਾ ਉਸ।
ਉਹ ਦਿਲਜੀਤ ਵੀ ਪਹਿਲਾਂ ਕੀਰਤਨ ਕਰਦਾ ਸੀ ਨਾ ਕਾਫੀ ਪਹਿਲਾਂ?
ਹਾਂਜੀ ਹਾਂਜੀ, ਉਹ ਮਾਮਾ ਜੀ ਉਹਨਾਂ ਦਾ ਤਬਲਾ ਵਜਾਉਂਦਾ ਰਿਹਾ ਆ ਪਹਿਲੀਆਂ 'ਚ।
ਹਾਂ, ਫੋਟੋ ਵਾਇਰਲ ਹੋਈਆਂ ਹੋਈਆਂ ਨੇ ਇੰਸਟਾ ਤੇ।
ਹਾਂਜੀ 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 ਹਾਂਜੀ
ਤੇ ਅੱਛਾ, ਤੇ 10ਵੀਂ ਤੱਕ ਕਿੱਥੋਂ ਪਿੰਡ ਦੇ ਵਿੱਚ ਪੜ੍ਹੇ ਹੈਗੇ?
ਇਹ 10 ਨਹੀਂ, ਪਲੱਸ 2, ਹਾਂਜੀ, 10ਵੀਂ ਤਾਂ ਹੀ ਇਹਨੇ ਕੀਤੀ ਆ ਆਪਣੇ ਢਾਹਾਂ ਕਲੇਰਾਂ।
ਠੀਕ ਆ।
ਹਾਂਜੀ, ਢਾਹਾਂ ਕਲੇਰਾਂ ਆ ਵੱਡਾ ਸਕੂਲ ਆ, ਉੱਥੇ ਸਾਡੇ ਸਾਰੇ ਬੱਚੇ ਤਕਰੀਬਨ ਉੱਥੋਂ ਹੀ ਪੜ੍ਹੇ ਆ। ਹਾਂਜੀ।
ਅੱਛਾ, ਗਾਣ ਦਾ ਸ਼ੌਂਕ ਤਾਂ ਬਚਪਨ ਤੋਂ ਹੀ ਸੀ?
ਹਾਂਜੀ ਹਾਂਜੀ, ਗਾਣ ਦਾ ਤਾਂ ਇਦਾਂ ਸੀਗਾ, ਜਦੋਂ ਪਿੰਡ 'ਚ ਪ੍ਰਭਾਤ ਫੇਰੀਆਂ ਚੱਲਣੀਆਂ ਉਦੋਂ ਉਹਨੇ ਨਾਲ ਜਾਂ ਗੁਰਦੁਆਰੇ ਆਪਾਂ ਚੌਂਕੀ ਲਾਉਣੀ, ਉਸ ਟਾਈਮ ਵੀ ਸ਼ਬਦ ਬੋਲਦਾ ਹੁੰਦਾ ਸੀ ਬਹੁਤ ਵਧੀਆ।
ਸ਼ੁਰੂ ਤੋਂ ਉਹ ਮਤਲਬ ਜਦੋਂ
ਹਾਂਜੀ।
ਅੱਛਾ, ਉਦੋਂ ਮਤਲਬ ਉਹ ਕਰਦਾ ਸੀਗਾ।
ਹਾਂਜੀ ਹਾਂਜੀ ਹਾਂਜੀ।
ਅੱਛਾ, ਤੁਸੀਂ ਸੁਣਿਆ ਕੋਈ ਬਚਪਨ ਤੋਂ ਪਹਿਲਾਂ ਉਹਨਾਂ ਦਾ ਕੋਈ ਗੀਤ ਹੈ?
ਹਾਂਜੀ ਹਾਂਜੀ, ਕਾਫੀ ਜਦੋਂ ਸ਼ਬਦ ਬੋਲਦੇ ਰਹੇ ਆ ਉਹ। ਹਾਂਜੀ।
ਲੱਗਦਾ ਸੀ ਉਦੋਂ ਵੀ ਐਡਾ ਵੱਡਾ ਸਟਾਰ ਬਣ ਜੂ ਹੁਣ ਤਾਂ ਕਾਫੀ ਵੀ?
ਨਹੀਂ ਨਹੀਂ, ਇਦਾਂ ਦਾ ਦੇਖੋ, ਉਹ ਥੋੜ੍ਹਾ ਜਿਹਾ ਮਾਹੌਲ ਇਦਾਂ ਦਾ ਸੀਗਾ ਉਹਦਾ ਕਿ ਜਿੱਦਾਂ ਪੜ੍ਹ ਕੇ ਆ ਕੇ ਤਾਂ ਬਾਹਰ ਖੇਲਣ ਵਾਲੇ ਉਹਦੀ ਰੁਚੀ ਘੱਟ ਹੁੰਦੀ ਸੀ, ਘਰੇ ਹੀ ਜਿੱਦਾਂ ਜ਼ਿਆਦਾ ਰਹਿੰਦਾ ਹੁੰਦਾ ਸੀ ਕਿ ਸਾਨੂੰ ਇੰਨਾ ਨਹੀਂ ਸੀਗਾ ਇਦਾਂ ਕਿ।